ਨਰ ਚਾਹਤ ਕਛ ਔਰ ਅਉਰੈ ਕੀ ਅਉਰੈ ਭਈ। ਚਿਤਵਤ ਰਹਿਓ ਠਗੌਰ ਨਾਨਕ ਫਾਸੀ ਗਲ ਪਰੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਰਸਨਾ ਤੋਂ ਇਹ 38ਵਾਂ Salok ਉਚਾਰਨ ਕੀਤਾ ਹੋਇਆ ਹੈ। ਆਓ ਇਸ Salok ਦੁਆਰਾ ਜੋ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਫਰਮਾਉਂਦੇ ਨੇ, ਨਰ ਚਾਹਤ ਕਛ ਔਰ ਅਉਰੈ ਕੀ ਅਉਰੈ ਭਈ। ਨਰ ਦਾ ਅਰਥ ਹੈ ਮਨੁੱਖ। ਕਹਿੰਦੇ ਇਹ ਮਨੁੱਖ ਮਾਇਆ ਦੇ ਪਿੱਛੇ ਲੱਗਾ ਹੋਇਆ, ਚਾਹੁੰਦਾ ਕੁਛ ਹੋਰ ਹੈ, ਮਾਇਆ ਹੀ ਮਾਇਆ ਲੋੜਦਾ ਹੈ, ਤੇ ਸਾਹਿਬ ਕਹਿੰਦੇ ਹੁੰਦਾ ਕੁਝ ਹੋਰ ਹੀ ਹੈ। ਹੁਣ ਵੇਖੋ ਸਾਧ ਸੰਗਤ, ਪਿਛਲੇ Salok ਵਿੱਚ 37ਵੇਂ ਵਿੱਚ ਵੀ ਸਤਿਗੁਰਾਂ ਨੇ ਮਾਇਆ ਦੀ ਗੱਲ ਕੀਤੀ ਸੀ ਕਿ ਮਾਇਆ ਵਿੱਚ ਸਾਡੀ ਜਿਹੜੀ ਸੁਰਤ ਹੈ ਉਹ ਚੰਗੀ ਤਰ੍ਹਾਂ ਫਸੀ ਹੋਈ ਹੈ। ਜੇ ਮਨੁੱਖ ਚਾਹਵੇ ਕਿ ਮੈਂ ਇਸ ਸੁਰਤ ਨੂੰ ਆਪਣੇ ਸਮਝ ਮੁਤਾਬਕ ਕੱਢ ਲਵਾਂਗਾ, ਤੇ ਸਾਡੀ ਸੁਰਤ ਜਿਹੜੀ ਉਹ ਮਾਇਆ ਦੇ ਮੋਹ ਚੋਂ ਨਿਕਲ ਨਹੀਂ ਸਕਦੀ। ਤੇ ਸਾਧ ਸੰਗਤ, ਤੇ ਸਤਿਗੁਰੂ ਜੀ 38ਵੇਂ Salok ਅੰਦਰ ਵੀ ਫਰਮਾਉਂਦੇ ਨੇ ਕਿ ਸਾਡਾ ਮਨ ਮਾਇਆ ਹੀ ਮਾਇਆ ਹਰ ਵੇਲੇ ਲੋਚਦਾ ਰਹਿੰਦਾ ਹੈ। ਨਰ ਚਾਹਤ ਕਛ ਔਰ, ਭਾਵ ਨਰ ਕੀ ਚਾਹੁੰਦਾ ਹੈ, ਮਨੁੱਖ ਕੀ ਚਾਹੁੰਦਾ ਹੈ? ਮਨੁੱਖ ਚਾਹੁੰਦਾ ਹੈ ਮਾਇਆ, ਮੇਰੇ ਕੋਲ ਮਾਇਆ ਇਕੱਤਰ ਹੋ ਜਾਵੇ, ਮੇਰੇ ਕੋਲ ਇੰਨੀ ਮਾਇਆ ਆ ਜਾਵੇ, ਮੇਰੇ ਕੋਲ ਇੰਨੇ ਧਨ ਪਦਾਰਥ ਆ ਜਾਣ। ਤੇ ਸਾਧ ਸੰਗਤ, ਹੁੰਦਾ ਉਸ ਮਾਲਕ ਦੀ ਰਜ਼ਾ ਦੇ ਵਿੱਚ ਕੁਝ ਹੋਰ ਹੀ ਹੈ। ਚਿਤਵਤ ਰਹਿਓ ਠਗੌਰ, ਚਿਤਵਤ ਦਾ ਅਰਥ ਹੈ ਚਿਤਵਦਾ ਹੈ, ਆਪਣੇ ਮਨ ਵਿੱਚ ਕੀ ਚਿਤਵਦਾ ਹੈ, ਕੀ ਸੋਚਾਂ ਸੋਚਦਾ ਹੈ ਕਿ ਲੋਕਾਂ ਨੂੰ ਕਿਵੇਂ ਠੱਗਣਾ ਹੈ। ਠਗੌਰ ਦਾ ਅਰਥ ਹੈ ਠੱਗਣਾ। ਕਹਿੰਦੇ ਆਪਣੇ ਮਨ ਵਿੱਚ ਇਹ ਸੋਚਦਾ ਹੈ ਕਿ ਮੈਂ ਲੋਕਾਂ ਨੂੰ ਕਿਵੇਂ ਠੱਗਣਾ ਹੈ, ਪਰ ਹੁੰਦਾ ਕੀ ਹੈ, ਨਾਨਕ ਫਾਸੀ ਗਲ ਪਰੇ। ਕਹਿੰਦੇ ਓਨੇ ਚਿਰ ਨੂੰ ਇਹ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ, ਲੋਕਾਂ ਨੂੰ ਠੱਗਣ ਦੀਆਂ ਚਿਤਵਦਾ ਰਹਿੰਦਾ ਹੈ, ਸੋਚਦਾ ਰਹਿੰਦਾ ਹੈ। ਤੇ ਕਹਿੰਦੇ ਕੀ ਹੋਇਆ, ਜ਼ਿੰਦਗੀ ਦਾ ਸਮਾਂ ਲੰਘ ਗਿਆ ਤੇ ਗਲ ਵਿੱਚ ਮੌਤ ਦੀ ਫੰਦੀ ਪੈ ਗਈ, ਗਲ ਵਿੱਚ ਮੌਤ ਦੀ ਫਾਂਸੀ ਲੱਗ ਗਈ, ਭਾਵ ਮੌਤ ਆ ਗਈ। ਤੇ ਵੇਖੋ ਸਾਧ ਸੰਗਤ, ਸਾਰੀ ਉਮਰ ਸਤਿਗੁਰੂ ਜੀ ਕਹਿੰਦੇ ਬੰਦਾ ਕੁਝ ਹੋਰ ਹੀ ਸੋਚਦਾ ਰਹਿੰਦਾ ਹੈ, ਮਾਇਆ ਬਾਰੇ ਹੀ ਸੋਚਦਾ ਰਹਿੰਦਾ ਹੈ, ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦਾ। ਕਿਉਂਕਿ ਜਿਨ੍ਹਾਂ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਜਿਨ੍ਹਾਂ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਪਾਈ, ਉਹ ਕਹਿੰਦੇ ਇੱਥੋਂ ਜੀਵਨ ਦੀ ਬਾਜੀ ਜਿੱਤ ਕੇ ਜਾਣਗੇ। ਤੇ ਜਿਨ੍ਹਾਂ ਨੇ ਸਾਰੀ ਉਮਰ ਇਹੋ ਹੀ ਸੋਚਿਆ ਫਲਾਣੇ ਨੂੰ ਕਿੱਦਾਂ ਠੱਗਣਾ ਹੈ, ਫਲਾਣੇ ਨਾਲ ਕਿਵੇਂ ਧੋਖਾ ਕਰਨਾ ਹੈ, ਕਿਵੇਂ ਬੇਈਮਾਨੀ ਕਰਨੀ ਹੈ, ਤੇ ਸਾਧ ਸੰਗਤ ਉਹ ਫਿਰ ਇੱਥੋਂ ਆਪਣੀ ਜ਼ਿੰਦਗੀ ਦੀ ਬਾਜੀ, ਇਸ ਅਮੋਲਕ ਜੀਵਨ ਨੂੰ ਵਿਅਰਥ ਗਵਾ ਕੇ, ਹਾਰ ਕੇ ਤੇ ਤੁਰ ਜਾਣਗੇ। ਸਾਹਿਬ ਦਾ ਬਚਨ ਅਸੀਂ ਪੜ੍ਹਦੇ ਹਾਂ, ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲੇ। ਕਹਿੰਦੇ ਤੇਰੇ ਨਾਏ ਰਤੇ, ਭਾਵ ਜਿਹੜੇ ਤੇਰੇ ਨਾਮ ਵਿੱਚ ਰਤੇ ਸੀ, ਜਿਹੜੇ ਤੇਰੇ ਨਾਮ ਵਿੱਚ, ਤੇਰੇ ਪ੍ਰੇਮ ਦੇ ਰੰਗ ਵਿੱਚ, ਤੇਰੇ ਨਾਮ ਦੇ ਰੰਗ ਵਿੱਚ ਰਤੇ ਹੋਏ ਸੀ, ਤੇ ਉਹ ਕੀ ਹੋਏ? ਉਹ ਜਿੱਤ ਗਏ। ਤੇਰੇ ਨਾਏ ਰਤੇ ਸੇ ਜਿਣ ਗਏ, ਜਿਣ ਗਏ ਦਾ ਅਰਥ ਹੈ ਜਿੱਤ ਗਏ। ਹਾਰ ਗਏ, ਉਹ ਹਾਰ ਗਏ ਸੇ ਠੱਗਣ ਵਾਲਿਆ, ਜਿਹੜੇ ਸਾਰੀ ਉਮਰ ਠੱਗੀਆਂ ਮਾਰਦੇ ਰਹੇ, ਜਿਹੜੇ ਸਾਰੀ ਉਮਰ ਲੋਕਾਂ ਨੂੰ ਲੁੱਟਦੇ ਰਹੇ, ਜਿਹੜੇ ਸਾਰੀ ਉਮਰ ਬੇਈਮਾਨੀਆਂ ਕਰਦੇ ਰਹੇ, ਤੇ ਉਹ ਇੱਥੋਂ ਮਨੁੱਖਾ ਜੀਵਨ ਦਾ ਆਪਣਾ ਸਮਾਂ ਜਿਹੜਾ ਅਮੋਲਕ ਹੈ ਉਹਨੂੰ ਹਾਰ ਕੇ ਚਲੇ ਜਾਣਗੇ। ਤੇ ਸਾਧ ਸੰਗਤ ਸਾਰੀ ਉਮਰ ਮਨੁੱਖ ਸੋਚਦਾ ਵੀ ਕੁਝ ਹੋਰ ਹੈ। ਕਈ ਵਾਰ ਅਸੀਂ ਵੇਖੋ ਕੁਝ ਸੋਚਦੇ ਹੋਰ ਹਾਂ ਤੇ ਹੋ ਕੁਝ ਹੋਰ ਹੀ ਜਾਂਦਾ ਹੈ। ਕਈ ਵਾਰ ਬੰਦਾ ਕਿਸੇ ਦਾ ਮਾੜਾ ਸੋਚਦਾ ਹੈ, ਭਾਵੇਂ ਕੋਈ ਉਹਦਾ ਭਰਾ ਹੋਵੇ, ਭਾਵੇਂ ਕੋਈ ਰਿਸ਼ਤੇਦਾਰ ਹੋਵੇ, ਭਾਵੇਂ ਕੋਈ ਵੀ ਮਨੁੱਖ ਹੋਵੇ, ਬੰਦਾ ਕਈ ਵਾਰ ਉਹਦਾ ਮਾੜਾ ਸੋਚਦਾ ਤੇ ਹੋ ਕੀ ਜਾਂਦਾ, ਕਈ ਵਾਰ ਉਹ ਜਿਹੜਾ ਬੰਦਾ ਮਾੜਾ ਸੋਚਦਾ ਉਹਦਾ ਮਾੜਾ ਹੋ ਜਾਂਦਾ, ਤੇ ਜਿਹਦੇ ਲਈ ਉਹ ਮਾੜਾ ਸੋਚ ਰਿਹਾ ਉਹਦਾ ਕੰਮ ਸਿਰੇ ਚੜ੍ਹ ਜਾਂਦਾ, ਉਹਦਾ ਕੰਮ ਚੰਗਾ ਹੋ ਜਾਂਦਾ। ਇੱਕ ਨਾ ਕਹਾਣੀ ਹੈ, ਕਹਿੰਦੇ ਇੱਕ ਮਨੁੱਖ ਨੂੰ ਪਰਮੇਸ਼ਰ ਨੇ ਆਖਿਆ ਤੂੰ ਜੋ ਮੰਗੇਗਾ ਤੈਨੂੰ ਮਿਲੇਗਾ, ਜਿਹੜੀ ਵੀ ਚੀਜ਼ ਤੂੰ ਮੰਗੇਗਾ ਤੈਨੂੰ ਮਿਲ ਜਾਵੇਗੀ, ਤੇਰੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋ ਜਾਣਗੀਆਂ, ਤੇਰੀਆਂ ਸਾਰੀਆਂ ਮੁਰਾਦਾਂ ਮੈਂ ਪੂਰੀਆਂ ਕਰਾਂਗਾ। ਸਮਝਾਉਣ ਵਾਸਤੇ ਇਹ ਕਹਾਣੀ ਹੈ, ਦ੍ਰਿਸ਼ਟਾਂਤ ਹੈ। ਕਹਿੰਦੇ ਉਸ ਮਨੁੱਖ ਨੂੰ ਜਦੋਂ ਰੱਬ ਨੇ, ਮਾਲਕ ਨੇ ਕਿਹਾ, ਤੇ ਪਰ ਮਾਲਕ ਨੇ ਆਖਿਆ ਵੀ ਇੱਕ ਗੱਲ ਹੋਰ ਹੈ, ਜੇ ਤੂੰ ਚਾਹੁੰਦਾ ਹੈ ਨਾ ਤੈਨੂੰ ਇੱਕ ਚੀਜ਼ ਮਿਲੇ ਤੇ ਜਿਹੜਾ ਤੇਰਾ ਗੁਆਂਢੀ ਹੈ ਨਾ ਉਹਨੂੰ ਡਬਲ ਮਿਲੂਗੀ ਚੀਜ਼। ਉਹ ਆਖਣ ਲੱਗਾ ਜੀ, ਪਹਿਲਾਂ ਮੰਨ ਗਿਆ, ਕਹਿੰਦਾ ਜੀ ਕੋਈ ਗੱਲ ਨਹੀਂ, ਠੀਕ ਹੈ। ਫਿਰ ਕਹਿੰਦੇ ਹੋਇਆ ਕੀ, ਉਹਨੇ ਮੰਗਿਆ, ਕਹਿੰਦਾ ਮੇਰੇ ਕੋਲ ਇੱਕ ਗੱਡੀ ਆ ਜਾਵੇ। ਤੇ ਸੁਭਾਵਿਕ ਹੀ ਜਦੋਂ ਉਹਨੇ ਮੰਗਿਆ ਤੇ ਗੁਆਂਢੀ ਦੇ ਕੋਲ ਦੋ ਗੱਡੀਆਂ ਆ ਗਈਆਂ। ਉਹ ਵਿੱਚੋਂ ਵਿੱਚੋਂ ਤੇ ਸੜਨ ਵੀ ਲੱਗਾ ਵੀ ਯਾਰ ਮੇਰੇ ਕੋਲ ਇੱਕ ਹੈ ਤੇ ਗੁਆਂਢੀ ਕੋਲ ਦੋ ਕਿਵੇਂ ਆ ਗਿਆ। ਫਿਰ ਕਹਿੰਦੇ ਹੋਰ ਸਮਾਂ ਲੰਘਿਆ, ਉਹ ਕਹਿੰਦਾ ਮੇਰੇ ਕੋਲ ਮੇਰੀ ਕੋਠੀ ਬਣ ਜਾਵੇ। ਉਹਦੀ ਇੱਕ ਕੋਠੀ ਬਣੀ ਤੇ ਜਿਹੜਾ ਗੁਆਂਢੀ ਸੀ ਉਹਦੀਆਂ ਦੋ ਕੋਠੀਆਂ ਬਣ ਗਈਆਂ।
ਫਿਰ ਉਹ ਥੋੜ੍ਹਾ ਪਰੇਸ਼ਾਨ ਤੇ ਹੋਇਆ, ਪਰ ਫਿਰ ਅੱਗੇ ਮੰਗ ਮੰਗਣ ਲੱਗ ਪਿਆ। ਕਹਿੰਦਾ ਮੇਰੇ ਘਰ ਦੋ ਪੁੱਤਰ ਹੋਣ ਤੇ ਗੁਆਂਢੀ ਘਰ ਡਬਲ ਹੋ ਗਿਆ, ਚਾਰ ਪੁੱਤਰ ਹੋ ਗਏ। ਇਸੇ ਤਰ੍ਹਾਂ ਕਹਿੰਦੇ ਉਹ ਮੰਗਾਂ ਮੰਗੀ ਗਿਆ, ਜੋ ਕੁਝ ਮੰਗਦਾ ਰਿਹਾ, ਇੱਕ ਮੰਗਦਾ ਰਿਹਾ, ਜੇ ਦੋ ਮੰਗਦਾ ਹੈ, ਉਨੀਆਂ ਹੀ ਉਹਨੂੰ ਉਹਦੇ ਗੁਆਂਢੀ ਨੂੰ ਡਬਲ ਮਿਲਣ ਲੱਗ ਗਈਆਂ। ਤੇ ਫਿਰ ਕਹਿੰਦੇ ਵੇਖੋ ਉਹ ਬੰਦਾ ਸੋਚਦਾ ਕਿਵੇਂ ਮਾੜਾ ਹੈ ਕਿਸੇ ਦਾ। ਉਹਨੇ ਫਿਰ ਸੋਚਿਆ, ਕਹਿੰਦਾ ਮੈਂ ਇਹ ਰੱਬ ਤੋਂ ਮੰਗਦਾ ਕਿ ਮੇਰਾ ਇੱਕ ਪੁੱਤਰ ਮਰ ਜਾਵੇ ਤੇ ਗੁਆਂਢੀ ਦੇ ਤੇ ਦੋ ਮਰਨਗੇ ਹੀ ਨਾ। ਕਹਿੰਦਾ ਰੱਬਾ ਮੇਰਾ ਇੱਕ ਪੁੱਤਰ ਮਰ ਜਾਵੇ। ਤੇ ਕੀ ਹੋਇਆ? ਕਹਿੰਦਾ ਗੁਆਂਢੀ ਦੇ ਦੋ ਪੁੱਤਰ ਮਰ ਗਏ। ਉਹ ਹੁਣ ਦੂਜੇ ਪਾਸੇ ਚੱਲ ਗਿਆ, ਉਹਦੀ ਸੁਰਤ ਹੁਣ ਦੂਜੇ ਪਾਸੇ ਚੱਲ ਗਈ। ਕਿਉਂ? ਕਿਉਂਕਿ ਇਹਨੂੰ ਡਬਲ ਕਿਉਂ ਮਿਲ ਰਿਹਾ ਹੈ, ਇਹ ਮੇਰੇ ਨਾਲੋਂ ਅੱਗੇ ਤਰੱਕੀ ਕਿਉਂ ਕਰ ਰਿਹਾ ਹੈ? ਤੇ ਸਾਧ ਸੰਗਤ ਏਦਾਂ ਕਹਿੰਦੇ ਫਿਰ ਉਹਨੇ ਹੌਲੀ ਹੌਲੀ ਗਿਰਦਾ ਗਿਆ। ਫਿਰ ਉਹਨੇ ਆਖਿਆ ਕਿ ਮੇਰੇ ਬੂਹੇ ਗਾੜੀ ਟੋਆ ਪੁੱਟਿਆ ਜਾਵੇ। ਭਾਵ ਜੇ ਮੇਰੇ ਬੂਹੇ ਗਾੜੀ ਕਹਿੰਦਾ ਇੱਕ ਟੋਆ ਪੁੱਟਿਆ ਜਾਵੇਗਾ ਤੇ ਗੁਆਂਢੀ ਗਾੜੀ ਦੋ ਟੋਏ ਪੁੱਟੇ ਜਾਣਗੇ। ਕਿਉਂ? ਕਹਿੰਦਾ ਆਪੇ ਡਿੱਗ ਪਊਗਾ ਗੁਆਂਢੀ, ਜਦੋਂ ਲੰਘਣ ਲੱਗੂਗਾ ਆਪਣੇ ਬੂਹੇ ਗਾੜੀ ਆਪੇ ਡਿੱਗ ਪਊਗਾ, ਆਪੇ ਸੱਟ ਪੇਟ ਉਹਨੂੰ ਜਿਹੜੀ ਉਹ ਲੱਗ ਜਾਵੇਗੀ। ਪਰ ਇਹ ਨਾ ਸੋਚਿਆ ਕਿ ਮੈਂ ਵੀ ਡਿੱਗਾਂਗਾ ਤੇ ਮੇਰਾ ਵੀ ਜਿਹੜਾ ਉਹ ਨੁਕਸਾਨ ਹੋਵੇਗਾ। ਕਹਿੰਦੇ ਉਹਨੇ ਏਦਾਂ ਆਖਿਆ, ਉਹਦੇ ਇੱਕ ਟੋਆ ਪੁੱਟਿਆ ਗਿਆ, ਗੁਆਂਢੀ ਦੇ ਦੋ ਟੋਏ ਪੁੱਟੇ ਗਏ। ਕੀ ਹੋਇਆ? ਇਹ ਡਿੱਗ ਪਿਆ ਤੇ ਡਿੱਗ ਕੇ ਜਿਹੜਾ ਉਹ ਲੱਤ ਤੁੜਾ ਲਈ, ਇਹਦੀ ਇੱਕ ਟੁੱਟ ਗਈ ਤੇ ਉਹਦੀਆਂ ਦੋ ਟੁੱਟ ਗਈਆਂ। ਤੇ ਅਜੇ ਵੀ ਕਹਿੰਦਾ ਬੈਠਾ ਹੈ ਖੁਸ਼। ਕਹਿੰਦਾ ਕਿਉਂ? ਕਹਿੰਦਾ ਮੇਰੀ ਇੱਕ ਟੁੱਟੀ ਹੈ, ਉਹਦੀਆਂ ਜਿਹੜੀਆਂ ਦੋ ਟੁੱਟ ਗਈਆਂ। ਭਾਵ ਇਹ ਸਮਝਾਉਣ ਲਈ ਦ੍ਰਿਸ਼ਟਾਂਤ ਹੈ ਕਿ ਬੰਦਾ ਵੇਖੋ ਇੱਥੋਂ ਤੱਕ ਵੀ ਗਿਰ ਜਾਂਦਾ ਹੈ। ਇਹ ਸਮਝਾਉਣ ਵਾਸਤੇ ਇੱਕ ਕਹਾਣੀ ਹੈ, ਦ੍ਰਿਸ਼ਟਾਂਤ ਹੈ ਕਿ ਬੰਦਾ ਕਿਵੇਂ ਕਿਸੇ ਦਾ ਮਾੜਾ ਸੋਚਦਾ ਹੈ, ਕਿਵੇਂ ਬੰਦਾ ਸਾਰੀ ਉਮਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਗੈਰ ਮਾਇਆ ਦੇ ਵਿੱਚ ਸੁਰਤ ਫਸੀ ਹੋਈ ਹੈ ਤੇ ਲੋਕਾਂ ਦਾ ਬੁਰਾ ਸੋਚਦਾ ਰਹਿੰਦਾ ਹੈ। ਭਾਵ ਕੋਈ ਮੇਰੇ ਨਾਲੋਂ ਕਹਿੰਦਾ ਅੱਗੇ ਜਿਹੜਾ ਉਹ ਨਾ ਲੰਘ ਜਾਵੇ। ਤੇ ਇਸੇ ਤਰ੍ਹਾਂ ਸਾਧ ਸੰਗਤ ਚਾਹੁੰਦਾ ਕੁਝ ਹੋਰ ਹੈ, ਪਰ ਮਨੁੱਖ ਚਾਹੁੰਦਾ ਕੁਝ ਹੋਰ ਹੈ, ਪਰ ਉਸ ਮਾਲਕ ਦੀ ਰਜ਼ਾ ਦੇ ਵਿੱਚ ਹੁੰਦਾ ਕੁਝ ਹੋਰ ਹੀ ਹੈ। ਨਰ ਚਾਹਤ ਕਛ ਔਰ ਅਉਰੈ ਕੀ ਅਉਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੇ। ਕਹਿੰਦੇ ਚਿਤਵਦਾ ਕੁਝ ਹੋਰ ਹੈ, ਪਰ ਅਖੀਰ ਵੇਲੇ ਇਹਦੇ ਫਾਂਸੀ ਜਿਹੜੀ ਉਹ ਗਲ ਆਣ ਕੇ ਪੈ ਜਾਂਦੀ। ਕਿਉਂ? ਕਿਉਂਕਿ ਸਮਾਂ ਜਿਹੜਾ ਹੈ, ਜਿਹੜਾ ਪ੍ਰਮਾਤਮਾ ਦਾ ਨਾਮ ਜਪਣਾ ਸੀ, ਉਹਦੇ ਵਿੱਚ ਲੋਕਾਂ ਦੇ ਬਾਰੇ ਹੀ ਚਿਤਵਦਾ ਰਿਹਾ, ਲੋਕਾਂ ਬਾਰੇ ਹੀ ਸੋਚਦਾ ਰਿਹਾ ਕਿ ਕਿਵੇਂ ਮੈਂ ਠੱਗੀਆਂ ਮਾਰਨੀਆਂ ਨੇ, ਕਿਵੇਂ ਮੈਂ ਬੇਈਮਾਨੀ ਕਰਨੀ ਹੈ, ਕਿਵੇਂ ਮੈਂ ਲੋਕਾਂ ਨੂੰ ਠੱਗਣਾ ਹੈ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਉਹ ਅਜਾਈਂ ਗਵਾ ਲਿਆ। ਤੇ ਸਾਧ ਸੰਗਤ, ਸਤਿਗੁਰ ਦੀ ਬਾਣੀ ਨੇ ਆਖਿਆ, ਭਾਈ ਤੇਰੇ ਕੋਲ ਇੱਕ ਇੱਕ ਪਲ ਬੜਾ ਕੀਮਤੀ ਹੈ, ਇਸ ਕਰਕੇ ਭਾਈ ਤੇਰਾ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ, ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਸਾਧ ਸੰਗਤ ਜੀ, 38ਵੇਂ ਸ਼ਲੋਕ ਅੰਦਰ ਸਤਿਗੁਰਾਂ ਨੇ ਸਾਨੂੰ ਇਹ ਵਿਚਾਰ ਬਖਸ਼ਿਸ਼ ਕੀਤੇ ਨੇ ਕਿ ਕਿਵੇਂ ਮਨੁੱਖ ਸੋਚਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਉਸ ਮਾਲਕ ਦੀ ਰਜ਼ਾ ਦੇ ਵਿੱਚ ਹੋਰ ਹੈ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਜੀ ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।